ਬੱਚਿਓ, ਆਪਾਂ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਮਹਿੰਗੇ ਸ਼ਬਦ, ਕਠਿਨ ਸ਼ਬਦ ਆਉਂਦੇ ਨੇ, ਉਹਨਾਂ ਦੀ ਸੰਥਿਆ ਨਾਲ ਨਾਲ ਕਰ ਰਹੇ ਹਾਂ ਤੇ ਨਾਲ ਆਪਾਂ ਜਾਪ ਸਾਹਿਬ ਦੀ ਸੰਥਿਆ ਕਰ ਰਹੇ ਹਾਂ, ਜੋ ਆਪਾਂ ਫੇਸਬੁੱਕ ਤੇ ਵੀ ਪੇਜ ਤੇ ਪਾਉਣੇ ਆ ਜਾਪ ਸਾਹਿਬ ਦੀ ਸੰਥਿਆ। ਤੇ ਅੱਜ ਆਪਾਂ ਤਿੰਨ ਸ਼ਬਦਾਂ ਦਾ ਉਚਾਰਨ ਦੱਸਾਂਗੇ ਕਿ ਜਿਨ੍ਹਾਂ ਦੇ ਪਿੱਛੇ ਜਈਆ ਲੱਗਦਾ ਹੈ ਤੇ ਉਹਨਾਂ ਨੂੰ ਉਚਾਰਨ ਕਿਵੇਂ ਕਰਨਾ ਤੇ ਉਹਨਾਂ ਦੇ ਅਰਥ ਕੀ ਨੇ। ਠੀਕ ਆ, ਗੁਰਬਾਣੀ ਦੇ ਵਿੱਚ ਆਉਂਦਾ ਹੈ ਬੱਬਾ, ਲਿਖੋ ਬੱਬਾ ਜਈਆ ਨਾਣੇ ਸਿਹਾਰੀ, ਬੱਬਾ ਜਈਆ ਨਾਣੇ ਸਿਹਾਰੀ। ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਲਿਖਿਆ ਹੈ, ਬੱਬਾ ਜਈਆ ਨਾਣੇ ਸਿਹਾਰੀ। ਠੀਕ ਆ, ਇਸ ਨੂੰ ਉਚਾਰਨ ਕਿਵੇਂ ਕਰਨਾ ਹੈ? ਇੱਥੇ ਲਿਖੋ ਬੱਬਾ, ਬੱਬੇ ਦਲਾਵਾਂ, ਨਾਣੇ ਸਿਹਾਰੀ, ਨਾਣੇ ਸਿਹਾਰੀ। ਹਾਂ, ਗੁਰਬਾਣੀ ਵਿੱਚ ਇਸ ਤਰ੍ਹਾਂ ਲਿਖਿਆ ਹੈ।
ਹਾਂਜੀ।
ਜਿਹੜਾ ਜਈਆ ਲੱਗਾ ਹੈ, ਇਸ ਨੇ ਦਲਾਵਾਂ ਬਣ ਜਾਣਾ ਹੈ। ਠੀਕ ਆ, ਇਸ ਨੇ ਬਣ ਜਾਣਾ ਬੈਣ।
ਬੈਣ।
ਹਾਂ, ਬੈਣ, ਬੱਬੇ ਦਲਾਵਾਂ ਨਾਣੇ ਸਿਹਾਰੀ ਬੈਣ।
ਬੈਣ।
ਕਿਉਂਕਿ ਜਿਹੜੀ ਨਾਣੇ ਨੂੰ ਸਿਹਾਰੀ ਲੱਗੀ ਹੈ, ਨਾਣੇ ਸਿਹਾਰੀ ਇੱਥੇ ਲੱਗੀ ਹੋਈ ਹੈ।
ਹਾਂਜੀ।
ਠੀਕ ਆ, ਜਿਹੜਾ ਯਈਆ ਅੱਖਰ ਹੈ ਉਸਨੇ ਦਲਾਵਾਂ ਕਿਤੇ ਐੜਾ ਬਣ ਜਾਣਾ ਹੈ, ਕਿਸੇ ਸਿਹਾਰੀ ਬਣ ਜਾਣੀ ਹੈ। ਠੀਕ, ਪਰ ਇੱਥੇ ਜਿਹੜਾ ਯਈਆ ਬੱਬਾ ਤੇ ਯਈਆ ਨਾਣੇ ਸਿਹਾਰੀ ਹੈ, ਇੱਥੇ ਬੱਬਾ ਤੇ ਯਈਆ ਜਿਹੜਾ ਹੈ, ਯਈਏ ਨੇ ਦਲਾਵਾਂ ਬਣ ਜਾਣਾ ਹੈ। ਠੀਕ ਆ, ਬੱਬੇ ਦਲਾਵਾਂ ਨਾਣੇ ਸਿਹਾਰੀ ਬੈਣ, ਬੈਣ ਉਚਾਰਨ ਕਰਨਾ ਹੈ। ਇਸ ਦਾ ਅਰਥ ਕੀ ਹੈ? ਇੱਥੇ ਲਿਖੋ ਬੱਬਾ ਚੱਚਾ ਨੰਨਾ, ਅਰਥ ਬਣ ਗਿਆ ਇਸ ਦਾ ਬਚਨ। ਹਾਂ, ਬਚਨ। ਬੈਣ ਉਚਾਰਨ ਕਰਨਾ ਹੈ, ਅਰਥ ਇਸ ਦਾ ਬਣ ਗਿਆ ਹਾਂ, ਬਚਨ।
ਬਚਨ।
ਤੁਹਾਨੂੰ ਪਹਿਲੇ ਸ਼ਬਦ ਦੀ ਸਾਰੀ ਸਮਝ ਲੱਗ ਗਈ ਹੈ?
ਹਾਂਜੀ।
ਹਾਂ, ਦੂਜਾ ਸ਼ਬਦ ਗੁਰਬਾਣੀ ਦੇ ਵਿੱਚ ਆਉਂਦਾ ਹੈ, ਲਿਖੋ ਜੱਜਾ ਯਈਏ ਦੇ ਹੋੜਾ। ਹਾਂ, ਇਹ ਗੁਰਬਾਣੀ ਦੇ ਵਿੱਚ ਸ਼ਬਦ ਆਉਂਦਾ ਹੈ, ਕਿੱਥੇ ਆਉਂਦਾ ਹੈ? ਸਵਈਆਂ ਦੇ ਵਿੱਚ। ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਆਪਾਂ ਸਵਈਏ ਪੜ੍ਹਦੇ ਹਾਂ, ਭੱਟਾਂ ਦੇ ਸਵਈਏ, ਉਹਨਾਂ ਦੇ ਵਿੱਚ ਇਹ ਸ਼ਬਦ ਆਉਂਦਾ ਹੈ। ਠੀਕ ਹੈ, ਜੱਜਾ ਤੇ ਜਈਏ ਦੇ ਹੋੜਾ, ਇਸ ਨੂੰ ਆਪਾਂ ਉਚਾਰਨ ਕਿਵੇਂ ਕਰਨਾ ਹੈ? ਲਿਖੋ ਇੱਥੇ ਜੱਜਾ ਈੜੀ ਸਿਹਾਰੀ ਊੜੇ ਹੋੜਾ, ਊੜੇ ਦਾ ਮੂੰਹ ਖੋਲ ਦੋ। ਹਾਂ, Gurbani ਵਿੱਚ ਇਸ ਤਰ੍ਹਾਂ ਆਉਂਦਾ ਹੈ, ਜੱਜਾ ਯਈਏ ਹੋੜਾ ਉਚਾਰਨ ਕਰਨਾ ਹੈ, ਜੱਜਾ ਈੜੀ ਸਿਹਾਰੀ ਊੜੇ ਦਾ ਮੂੰਹ ਖੁੱਲ੍ਹਾ, ਊੜੇ ਹੋੜਾ, ਜਯੋ।
ਜਯੋ।
ਹਾਂ, ਜਯੋ ਉਚਾਰਨ ਕਰਨਾ ਇਸ ਦਾ। ਲੱਗੀ ਸਮਝ ਨਾ?
ਹਾਂਜੀ।
ਜਿਹੜਾ ਇੱਥੇ ਜੱਜਾ ਲੱਗਾ ਨਾ, ਅਜਈਆ ਲੱਗਾ ਨਾ, ਤੇ ਜਈਏ ਨੂੰ ਹੋੜਾ ਹੈ, ਇਸ ਨੇ ਇੱਥੇ ਬਣਨਾ ਊੜਾ।
ਹਾਂਜੀ, ਹਾਂਜੀ,
ਠੀਕ ਆ, ਈੜੀ ਸਿਹਾਰੀ ਤੇ ਊੜਾ ਬਣ ਜਾਣਾ।
ਠੀਕ ਹੈ।
ਠੀਕ ਆ, ਇਹ ਬਣ ਜਾਣਾ ਜਯੋ।
ਜਯੋ।
ਜਯੋ ਜੈ ਜਗ ਮਹਿ ਪੰਕਤੀ ਆਉਂਦੀ ਨੇ ਗੁਰਬਾਣੀ ਦੇ ਵਿੱਚ।
ਹਾਂਜੀ।
ਇਹ ਇਸ ਤਰ੍ਹਾਂ ਕਰਨਾ ਹੈ, ਜਯੋ ਉਚਾਰਨ ਕਰਨਾ। ਇਸ ਦਾ ਅਰਥ ਕੀ ਹੈ? ਜੈ ਜੈਕਾਰ। ਇੱਥੇ ਲਿਖੋ, ਇਸ ਦਾ ਅਰਥ ਬਣ ਗਿਆ ਜੈ ਜੈਕਾਰ।
ਜੈ ਜੈਕਾਰ।
ਹਾਂ, ਜੈ ਜੈਕਾਰ। ਹਾਂ, ਇਸ ਦਾ ਅਰਥ ਆਏ ਉਚਾਰਨ ਕਰਨਾ ਜਯੋ। ਤੁਹਾਨੂੰ ਦੂਜੀ ਪੰਕਤੀ, ਦੂਜੀ ਸ਼ਬਦ ਦੀ ਸਮਝ ਲੱਗ ਗਈ ਸਾਰੀ ਦੀ?
ਹਾਂਜੀ।
ਹਾਂ, ਤੀਜਾ ਸ਼ਬਦ ਗੁਰਬਾਣੀ ਦੇ ਵਿੱਚ ਆਉਂਦਾ, ਇੱਥੇ ਉਚਾਰਨ ਕਰੋ ਜੱਜੇ ਕੰਨਾ, ਜੱਜਾ ਤੇ ਯਈਆ। ਹਾਂ, ਜੱਜਾ ਤੇ ਯਈਆ ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਆਉਂਦਾ ਹੈ। ਠੀਕ ਆ?
ਠੀਕ ਹੈ।
ਇਸ ਦਾ ਉਚਾਰਨ ਕਰਨਾ ਹੈ ਜੱਜੇ ਦਲਾਵਾ। ਹਾਂ, ਜੱਜਾ ਤੇ ਯਈਆ ਗੁਰਬਾਣੀ ਵਿੱਚ ਆਉਂਦਾ ਹੈ।
ਹਾਂਜੀ।
ਉਚਾਰਨ ਕਰਨਾ ਜੈ।
ਜੈ।
ਠੀਕ ਆ, ਜਿਹੜਾ ਯਈਆ ਲੱਗਾ ਹੈ ਇਸ ਨੇ ਦਲਾਵਾਂ ਬਣ ਜਾਣੀ ਹੈ।
ਠੀਕ ਹੈ ਜੀ।
ਇੱਕ ਥਾਂ ਤੇ ਗੁਰਬਾਣੀ ਦੇ ਵਿੱਚ ਹੋਰ ਆਉਂਦਾ ਹੈ ਦੱਦਾ ਤੇ ਯਈਆ।
ਹਾਂਜੀ।
ਦੱਦਾ ਤੇ ਯਈਆ ਆਉਂਦਾ ਹੈ ਗੁਰਬਾਣੀ ਵਿੱਚ। ਦੈ ਗੁਸਾਈ ਮੀਤਲਾ ਤੂੰ ਸੰਗ ਹਮਾਰੈ ਬਾਸ ਜੀਓ, ਇਸ ਤਰ੍ਹਾਂ ਪੰਕਤੀ ਆਉਂਦੀ ਹੈ। ਉਹ ਦੱਦਾ ਜਿਹਦੇ ਜਈਆ ਹੈ ਉੱਥੇ ਵੀ ਦਲਾਵਾਂ ਬਣ ਜਾਣੀ ਹੈ, ਉਹ ਦੈ ਗੁਸਾਈ ਪੜ੍ਹਨਾ ਹੈ। ਠੀਕ ਆ?
ਠੀਕ ਹੈ ਜੀ।
ਇਸ ਦਾ ਅਰਥ ਬਣ ਗਿਆ ਜੈ, ਇਸ ਦਾ ਵੀ ਅਰਥ ਜੈ ਜੈਕਾਰ ਹੈ। ਇਹ ਲਿਖੋ, ਇਸ ਦਾ ਅਰਥ ਵੀ ਜੈ ਜੈਕਾਰ।
ਜੈ ਜੈਕਾਰ।
ਹਾਂ, ਜੈ ਜੈਕਾਰ। ਇਸ ਦਾ ਅਰਥ ਵੀ ਜੈ ਜੈਕਾਰ, ਉਚਾਰਨ ਕਰਨਾ ਜੈ।
ਜੈ।
ਤੁਹਾਨੂੰ ਇਸ ਪੰਕਤੀ ਦੀ, ਇਸ ਸ਼ਬਦ ਦੀ ਸਮਝ ਲੱਗ ਗਈ ਆ?
ਹਾਂਜੀ।
ਹਾਂ, ਤਿੰਨਾਂ ਸ਼ਬਦਾਂ ਦੀ ਸਮਝ ਲੱਗ ਗਈ ਸਾਰੀ?
ਹਾਂਜੀ।
ਠੀਕ ਹੈ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।